ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਹੋ ਰਹੀ ਹੈ ਆਲੂਆਂ ਦੀ ਪੁਟਾਈ jassi gill MC ਆਪਣੇ ਭਰਾ ਦੇ, ਤੇ ਦਿਖਾਉਣੇ ਆ ਸਾਰੀ ਵੀਡੀਓ। ਆਲੂਆਂ ਦੇ ਉੱਤੋਂ ਜਿਹੜੀ ਬੂਟੀ ਵਗੈਰਾ ਸੀ ਉਹ ਸਾਰੀ ਪੱਟ ਦਿੱਤੀ ਗਈ ਹੈ। ਇਹ ਆਲੂ ਨੇ ਜਿਹੜੇ ਇਹ ਬੈਡਾਂ ਵਾਲੇ ਆਲੂ ਨੇ, ਲਾਲ। ਇਹ 90 ਦਿਨਾਂ ਦੇ ਆਲੂ ਨੇ ਤੇ 2 ਅਕਤੂਬਰ ਨੂੰ ਇਹਨਾਂ ਦੀ ਬਿਜਾਈ ਹੋਈ ਸੀਗੀ ਤੇ ਅੱਜ ਹੈਗੀ ਹੈ 3 ਜਨਵਰੀ, ਪੂਰੇ 3 ਮਹੀਨੇ ਹੋ ਗਏ। ਤੇ ਦਿਖਾਉਣੇ ਸਾਰੀ ਵੀਡੀਓ, ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਆਲੂ ਪੱਟ ਲਏ ਤੇ ਉਹ ਦੱਸਿਓ ਵੀ ਕਿਵੇਂ ਝਾੜ ਵਗੈਰਾ ਕਿਸ ਤਰ੍ਹਾਂ ਦਾ ਨਿਕਲਿਆ। ਤੇ ਚਲੋ ਦਿਖਾਉਣੇ ਸਾਰੀ ਵੀਡੀਓ ਐਂਡ ਤੱਕ।
ਲਾਲ ਆਲੂ। ਕਾਲਾ ਲੱਗਿਆ ਹੋਇਆ ਟਰੈਕਟਰ ਦੇ ਉੱਤੇ, ਡਰਾਈਵਰੀ ਕਰਨ।
ਆਹ ਦੇਖ, ਤਵੀਆਂ ਦੋਵਾਂ ਪਾਸੋਂ ਚੱਲਦੀਆਂ ਨੇ।
ਸਾਰਾ ਸਹੀ ਹੈ ਇਹ।
ਸਹੀ ਫੇਰ ਹੀ।
ਆਹ ਦੇਖੋ, ਮਿੱਟੀ ਭੜਕਾਉਂਦਾ ਤੁਰਿਆ ਜਾਂਦਾ ਜਮਾਂ ਹੁਣ ਤਾਂ। ਪੂਰਾ ਮਤਲਬ ਸਿਰੇ ਦਾ ਕੰਮ ਆ ਕੋਈ। ਵੱਟਾਂ ਵਾਲੇ ਆਲੂ। ਹਾਂ, ਵੱਟਾਂ ਵਾਲੇ ਆਲੂ ਜਾਂਦੇ ਆ ਜਮਾਂ ਐ ਕਰਾਂ।
ਹੁਣ ਵੱਢਦੇ ਵੀ ਹੈ ਨਾ।
ਹਾਂ। ਆਲੂ ਦੇਖੋ ਕਿੰਨੇ ਮੋਟੇ ਨੇ ਐਨ ਵਰਾਂ। ਪਿੱਛੇ ਆਲੂਆਂ ਦੀ ਚੁਗਾਈ ਹੋ ਰਹੀ ਹੈ ਨਾਲ ਦੀ ਨਾਲ। ਹੁਣ ਠੀਕ ਹੈ ਬਾਈ?
ਹਾਂ, ਹਾਂ, ਠੀਕ ਹੈ ਕਹਿੰਦੇ।
ਹਾਂ, ਉਹਨਾਂ ਨਾਲ ਠੀਕ ਹੈ।
ਰੂਲਾ ਘੁੰਮਦਾ ਨਾ ਘੁੰਮਦਾ।
ਹਾਂ, ਹਾਂ, ਸਹੀ ਹੈ।
ਉਹ ਤਾਂ ਚੱਲਦਾ, ਉਹ ਤਾਂ ਮੂਹਰੇ ਤਵੀ ਜਾਣ ਗਿਆ ਜੀ। ਚਲੋ, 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 ਚਲੋ ਭਾਈ, ਹੁਣ ਤੇਰਾ ਬੜਾ ਯਾਰ।
ਹਾਂ, ਉਹ ਕੱਟ ਦਿੱਤੇ ਹੋਏ ਉਹਦੇ ਵਿੱਚ।
ਉਹਦਾ ਗੇਅਰ ਵੀ ਕਾਲੇ ਉੱਤੇ ਥੋੜਾ ਪੂਰਾ।
963 ਟਰੈਕਟਰ ਆ।
ਬਾਈ ਲਾਲ ਆਲੂ ਆ, ਆਲੂ ਤੁਸੀਂ ਦੇਖ ਸਕਦੇ ਹੋ ਪੂਰਾ, ਮਤਲਬ ਝਾੜ ਵੀ ਵਧੀਆ ਹੈਗਾ ਇਹਦਾ। ਜਿਨ੍ਹਾਂ ਨੇ ਆਲੂ ਪਹਿਲਾਂ ਇਦੂੰ ਪੱਟੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਕੀ ਝਾੜ ਵਗੈਰਾ ਨਿਕਲਿਆ ਗਾ ਆਲੂਆਂ ਦਾ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਥੋੜਾ ਬਰੇਡ ਬਾਈ ਦੂਰ ਸੀ ਥੋੜਾ, ਤਾਂ ਕਰਕੇ ਮਸ਼ੀਨ ਉਹ ਉਹਨਾਂ ਲਿਆਂਦੀ ਬਦਲ ਕੇ, ਇਹ ਕਾਮਯਾਬ ਮਸ਼ੀਨ ਪੂਰੀ।
ਇਹ ਕਿੰਨਾ ਟਾਈਮ ਹੋ ਗਿਆ ਮਸੀਹ ਸਾਹਿਬ ਆਲੂ ਲਾਏ ਨੂੰ?
ਬਾਈ ਹੋ ਗਿਆ ਅੱਜ 90 ਦਿਨ ਹੋ ਗਏ ਬਾਈ ਜੀ।
ਅੱਛਾ, 90 ਦਿਨ ਹੋ ਗਏ।
ਹਾਂਜੀ ਹਾਂ।
ਤੇ
ਜਿਹੜੀ 1509 ਬਾਈ ਜੀ।
ਅੱਜ ਪੂਰਾ 3 ਮਹੀਨੇ ਬਾਅਦ ਪੱਟ ਰਹੇ ਹਾਂ।
ਹਾਂਜੀ ਹਾਂ ਬਾਈ।
ਅੱਜ ਤਰੀਕ ਹੋ ਗਈ 3 ਤਰੀਕ।
ਉਹ ਲਿਫਟ ਨਾਲ ਰੱਖ ਮਾੜੀ, ਲਿਫਟ। ਲਿਫਟ ਮਾੜੀ ਕਹਾਂ ਰੱਖ ਬਈ? ਕਹਾਂ ਰੱਖੀ ਮਾੜੀ?
ਆਲੂਆਂ ਦੀ ਪੁਟਾਈ ਚੱਲ ਰਹੀ ਹੈ ਹੰਡਿਆਇਆ ਤੋਂ ਧਨੌਲਾ ਰੋਡ ਦੇ ਉੱਤੇ। ਅੱਜ ਹੈਗੀ ਆ 3 ਜਨਵਰੀ 2024। ਤੇ ਆਲੂ ਚੈੱਕ ਕਰਦੇ ਹੋਏ। ਤੇ ਇੱਧਰ ਆਪਣਾ ਕਾਲਾ ਬਾਈ ਚਲਾ ਰਿਹਾ ਟਰੈਕਟਰ। ਤੇ ਟਰੈਕਟਰ ਹੈਗਾ 963, 963 ਟਰੈਕਟਰ। ਇਹ ਲਾਲ ਆਲੂ।
ਦੇਖੋ ਕਿਵੇਂ ਖੱਦੂਆਂ ਵਾਂਗੂ ਰੁੜ੍ਹਦੇ ਜਾਂਦੇ ਆ ਪਿੱਛੇ ਨੂੰ ਸਰੀਆਂ ਦੇ ਉੱਤੋਂ ਦੀ।
ਪਿੱਛੇ ਆਲੂਆਂ ਵਾਲੇ ਲੇਬਰ ਆਲੂਆਂ ਨੂੰ ਚੁਗਦੇ ਹੋਏ ਆਉਂਦੇ ਆ। ਤੇ ਝਾੜ ਵੀ ਕਹਿੰਦੇ ਵਧੀਆ ਆਲੂਆਂ ਦਾ। ਤੇ ਬੰਦੇ ਰੋਜ਼ ਚੁਗਦੇ ਨੇ ਆਲੂ, ਉਹ ਦੱਸ ਰਹੇ ਸੀ ਵੀ ਆਲੂ ਵਧੀਆ ਨਿਕਲ ਰਿਹਾ ਹੈਗਾ। ਤੇ ਤੁਹਾਡੇ ਏਰੀਏ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਆਲੂ ਬੀਜੇ ਹੈਗੇ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਝਾੜ ਰਿਹਾ ਇਸ ਵਾਰ। ਹੋਰ ਬਾਈ ਕਾਲੇ, ਠੀਕ ਆ?
ਵਧੀਆ ਬਾਈ, ਵਧੀਆ, ਵਧੀਆ।
ਹਾਂ, ਚਲੋ ਵਧੀਆ ਗੱਲ ਆ। ਕਾਲਾ ਸਾਡਾ ਚੋਬਰ ਲੱਗਿਆ ਹੋਇਆ।
ਹਾਂ, ਉਹਦਾ ਸਹੀ ਤੇ ਲੋਕ ਜਮਾ ਬਜਾਣੇ ਤੇ ਅੱਧੀ ਦਾ ਘਾਟ ਹੁੰਦੀ ਆ।
ਇੱਧਰਲਾ ਵੀ ਚੱਕ ਦੇ ਪੱਤੇ ਜੀ ਗਾਹਾਂ ਨੂੰ।
ਉੱਪਰ ਰੱਖ ਦੇ, ਉੱਪਰ ਰੱਖ ਦੇ। ਜ਼ੋਰ ਨਾਲ। ਹੋਰ ਕਿਆ ਤੇ ਥੋੜੀ। ਅੰਦਰਲੇ ਪਾਸੇ, ਅੰਦਰਲੇ ਪਾਸੇ।
ਬਟਾ ਲੱਗਿਆ ਹੋਇਆ ਹੈਗਾ, ਤਾਂ ਕਰਕੇ ਆਲੂਆਂ ਦੇ ਵਿੱਚ ਜਾਂਦੇ ਆ।
ਇਹ ਵੀ ਕਹੀ ਜਾਂਦੇ ਬਾਈ ਠੀਕ ਹੈ।
ਆਹ ਇੱਧਰ ਨੂੰ ਮੇਰਾ ਸੁੱਕਾ ਹੈ, ਉਹ ਇੱਧਰ ਨੂੰ ਮਸ਼ੀਨ ਹੈਗੀ ਚੱਲ ਪੈਂਦੀ।
ਇਹ ਵੀ ਬਹੁਤ ਸਹੀ ਸੀ।
ਇਹ ਤਾਂ ਨਹੀਂ ਹੈਗਾ, ਇੱਧਰ ਨੂੰ ਖੁਸ਼ਕ ਆ ਥੋੜਾ ਜਿਹਾ ਬਾਹਰ।
ਚਾਹ ਬਾਹਲੇ ਤੇਜ਼ ਦਾ ਵੀ ਫਾਇਦਾ ਨਹੀਂ।
ਇੱਥੇ ਸੈੱਟ ਆ ਜਮਾ।
ਬਾਹਲੇ ਬਰੀਕ ਵੀ ਨਹੀਂ, ਬਾਹਲੇ ਮੋਟੇ ਵੀ ਨਹੀਂ।
ਮੋਟੇ ਵੱਧ ਨੇ।
ਨਹੀਂ, ਬਾਹਲੇ ਬਰੀਕ ਵੀ ਨਹੀਂ,
ਬਰੀਕ ਬਰੀਕ ਨਹੀਂ ਹੈਗੇ। ਬਾਹਲੇ ਮੋਟੇ ਵੀ।
ਸਹੀ ਐ MC ਸਾਹਿਬ, ਹੁਣ ਤਾਂ ਜਮਾ ਓਕੇ ਆ।
ਜਮਾ ਓਕੇ ਬਾਈ, ਜਮਾ ਓਕੇ।
ਝਾੜ ਵੀ ਫੁੱਲ ਆ ਲੱਗਦਾ।
ਜਮਾ ਬਾਈ ਓਕੇ।
ਜਿਹੜੇ ਪਿੱਛੇ ਆਲੂਆਂ ਦੀ ਚੁਗਾਈ ਕਰ ਰਹੇ ਨੇ ਨਾ, ਉਹ ਦੱਸ ਰਹੇ ਨੇ, ਕਹਿੰਦੇ ਵੀ ਝਾੜ ਵੀ ਵਧੀਆ ਨਿਕਲ ਰਿਹਾ ਆਲੂਆਂ ਦਾ, ਕਿਉਂਕਿ ਉਹਨਾਂ ਦਾ ਰੋਜ਼ ਦਾ ਕੰਮ ਹੁੰਦਾ ਗਾ ਚੁਗਾਈ ਜਿਹੜੇ ਕਰਦੇ ਨੇ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿੰਨਾ ਝਾੜ ਨਿਕਲ ਰਿਹਾ ਰੂਟੀਨ ਦੇ ਵਿੱਚ। ਬਾਕੀ ਤੁਸੀਂ ਵੀ ਦੱਸੋ, ਤੁਹਾਡੇ ਏਰੀਏ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਆਲੂ ਲਾਏ ਸੀ, ਕਿਵੇਂ ਰਿਹਾ ਝਾੜ ਵਗੈਰਾ, ਵਧੀਆ ਰਿਹਾ, ਕਿਸ ਤਰ੍ਹਾਂ ਦਾ ਝਾੜ ਨਿਕਲਿਆ ਆਲੂਆਂ ਦਾ? ਲਾਈਕ ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। MC ਸਾਹਿਬ ਬਾਗੋ ਬਾਗ ਹੋ ਗਏ ਅੱਜ, ਕਹਿੰਦੇ ਆਲੂਆਂ ਦਾ ਝਾੜ ਵੀ ਵਧੀਆ ਨਿਕਲ ਹਾਂ, ਕਿਆ ਬਾਤ ਹੈ।
ਬਾਈ ਪੂਰਾ ਸੋਹਣਾ ਝਾੜ।
ਜਿਹੜੇ ਪਿੱਛੇ ਆਲੂ ਚੁਗ ਰਹੇ ਨੇ, ਉਹ ਵੀ ਨਾਲ ਦੀ ਨਾਲ ਗੱਟਿਆਂ ਦੇ ਵਿੱਚ ਭਰੀ ਤੁਰੇ ਆਉਂਦੇ ਨੇ ਪਿੱਛੇ। ਟਰੈਕਟਰ ਦੇ ਬਰੋਬਰ ਨੂੰ ਹੀ ਚੱਲ ਰਿਹਾ ਉਹਨਾਂ ਦਾ ਵੀ ਕੰਮ, ਮਤਲਬ ਨਾਲ ਦੀ ਨਾਲ ਨਿਬੇੜੀ ਜਾਂਦੇ ਨੇ ਆਪਣਾ ਕੰਮ ਗੱਟੇ ਭਰ ਭਰ।
ਭਰਤੇ ਆਲੂਆਂ ਦੇ ਗੱਟੇ ਮਗਰੋਂ ਮਸ਼ੀਨਾਂ ਵਾਂਗੂ ਚੁਗੀ ਜਾਂਦੇ ਆ ਮਗਰ ਲੇਬਰ ਵੀ ਆਲੂਆਂ ਨੂੰ। ਆ ਦੇਖੋ ਕਿਵੇਂ ਭਰੇ ਪਏ ਆ ਗੱਟੇ, ਮਗਰ ਦੀ ਮਗਰ ਨਾਲ ਦੀ ਨਾਲ ਭਰੀ ਜਾਂਦੇ ਨੇ। ਆਲੂ ਦੇਖੋ, ਆਲੂ ਚੈੱਕ ਕਰੋ, ਆਲੂ ਦਾ ਸਾਈਜ਼। ਉਧਰ ਵੀ ਭਰੇ ਪਏ ਆ ਗੱਟੇ, ਉਹ ਮਗਰ ਨਾਲ ਦੀ ਨਾਲ ਚੁਗੀ ਆਉਂਦੇ ਨੇ ਆਲੂ ਸਾਰੇ ਜਾਣੇ ਲੇਬਰ ਵਾਲੇ।
ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਭਰਾ ਜੱਸੀ MC Gill ਦੇ ਆਲੂ ਦੀ ਪੁਟਾਈ ਚੱਲ ਰਹੀ ਹੈ। ਦਿਖਾਉਣੇ ਆ ਤੁਹਾਨੂੰ ਸਾਰੀ ਵੀਡੀਓ ਤੇ ਕਿਵੇਂ ਆ ਝਾੜ ਵਗੈਰਾ, ਸਾਰੀ ਗੱਲਬਾਤ ਕਰਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਆਲੂ ਵੱਟ ਲਏ ਤੇ ਕੀ ਝਾੜ ਵਗੈਰਾ ਨਿਕਲਿਆ, ਉਹਦੇ ਬਾਰੇ ਵੀ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਉਹ ਖੜਾ ਅਰਜਨ ਬਈ, ਇੱਧਰ ਆਹ ਲੇਬਰਾਂ ਦੀ ਗੱਡੀ ਖੜੀ ਆ। MC ਆ ਰਿਹਾ, ਬਾਗੋ ਬਾਗ ਹੋਇਆ, ਕਹਿੰਦਾ ਝਾੜ ਵੀ ਵਧੀਆ ਨਿਕਲ ਗਿਆ, ਚੱਲੀ ਜਾਂਦਾ।
ਕਿਉਂ ਬਾਈ, ਗਿੱਲੇ ਵਾਹਣ ਦਾ ਹੈਗਾ ਫਰਕ ਆ ਰਿਹਾ। ਗਿੱਲੇ ਵਾਹਣ ਤੇ ਆਉਂਦਾ ਇਹ ਕੰਮ, ਸੁੱਕੇ ਤੇ ਨਹੀਂ ਆਉਂਦਾ।
ਕਹਿੰਦੇ ਗਿੱਲੀ ਆ ਮਿੱਟੀ ਹਜੇ, ਕਹਿੰਦੇ ਆਲੂ ਕਹਿੰਦਾ ਸਮਾਰ ਕੇ ਚੰਗੀ ਤਰ੍ਹਾਂ ਸਾਫ ਸੁਥਰੇ ਨਹੀਂ ਨਿਕਲ ਰਹੇ, ਤਾਂ ਹੀ ਕਹਿੰਦੇ ਪਿੱਛੇ ਹੈਂ ਵੱਟਾਂ ਗਿੱਲੀਆਂ ਨੇ ਹਜੇ ਜ਼ਿਆਦੇ।
ਤਾਂਹੀਓ ਆਲੂਆਂ ਦੇ ਮਿੱਟੀ ਪੈ ਰਹੀ ਹੈ। ਇਹ ਪਾਣੀ ਅੰਦਰੋਂ ਲੱਗਦੇ ਨੇ ਬਾਈ।
ਤੇ ਕਣਕ ਨੂੰ ਪਾਣੀ ਲਾਇਆ, ਉਹਦੇ ਲਾਇਆ ਆਲੂਆਂ ਨੂੰ ਯਾਰ।
ਉਧਰ ਸੁੱਕੇ ਤੇ ਨਹੀਂ ਇਹ ਕੰਮ ਹੋ ਰਿਹਾ, ਇਹ ਗਿੱਲੇ ਚ ਹੋ ਰਿਹਾ, ਇੱਥੇ ਤੱਕ ਕੰਮ ਕਰ।
ਪਾਣੀ ਤੋੜਿਆ ਹੋਇਆ ਨਾ।
ਪਾਣੀ ਟੁੱਟਿਆ ਹੋਇਆ, ਮੈਂ ਇਹ ਮੰਨਦਾ ਨਹੀਂ ਹੈਗਾ ਗੱਲ। ਪਾਣੀ ਟੁੱਟਿਆ ਹੋਇਆ ਹੈ।
ਤੂੰ ਕਹਾਂ ਜਾ ਕੇ ਸੁੱਕ ਜਾਂਦਾ ਹੈ।
ਪਰੇ ਦੇਖ, ਪੂਰਾ ਵਧੀਆ ਲੱਗਦਾ ਉਹਦਾ।
ਗੋਲੀ ਕਹਿ ਦਿੰਦਾ ਫਿਰ ਇੱਕ ਛੱਟੇ ਪਾ ਲਿਆ ਕਰਦੇ ਨਾਲ।
ਇੱਕ ਗੱਲ ਹੋਰ ਦੇਖਿਓ ਬਾਈ, ਉਧਰਲੀ ਸਾਈਡ ਆਲੂਆਂ ਦਾ ਰੰਗ ਦੇਖੋ, ਨਾਲੇ ਆਹ ਸਾਈਡ ਤੇ।
ਆਹ ਸਾਈਡ ਦਾ ਵਧੀਆ ਹੈ।
ਆਹ ਇੱਥੋਂ ਫਰਕ ਪੈ ਗਿਆ ਦੇਖ।
ਆਹ ਉੱਥੇ ਉਹ ਤਾਂ
ਉਹ ਗਿੱਲੇ ਕਰਕੇ ਲਾਲ ਨੇ ਉਹ।
ਪਾਣੀ ਲਾਇਆ ਉਧਰ।
ਪਾਣੀ ਟੁੱਟਿਆ ਹੋਇਆ ਹੈ।
ਇਹ ਮੰਨਦਾ ਨਹੀਂ।
ਪਾਣੀ ਟੁੱਟਿਆ ਹੋਇਆ।
ਕੋਈ ਰੰਗ ਹੁਣ ਕੈਮਰਾ ਹੈਗਾ।
ਉਹ ਮਿੱਟੀ ਉਧਰ ਨੂੰ ਜਾ, ਇੱਧਰ ਨੂੰ ਆ ਲੰਘ।
ਆਹ ਦੇ ਲਾ ਲੈ। ਕੀ ਹੋਣਾ
ਉਹ ਇੱਕ ਤੇ ਰੇਹ ਲੱਗੀ ਹੈ।
ਇਹਨੂੰ ਕੀ ਬਿਮਾਰੀ ਲੱਗ ਗਈ?
ਉਹ ਲੱਗਿਆ ਪਿਆ ਮਿੱਟੀ ਭੁੱਕੀ ਜਾਂਦਾ, ਆਉਂਦਾ ਹੀ ਨਹੀਂ। ਆ ਹੁਣ ਆਇਆ ਦੇਖ।
ਦੇਖ, ਉਹ ਆਇਆ ਆਲੂ।
ਦੇਖ ਆਲੂ ਆ ਦੇ।
ਇੱਕ ਨੂੰ ਰੇਹ ਲੱਗੀ ਹੈ।
ਉਹ ਤਾਂ ਮੇਰਾ ਮਾਰ ਕੇ।